ਕੀ ਹੋਵੇ ਜੇ ਇਤਿਹਾਸ ਦੀ ਇੱਕ ਪੂਰੀ ਕਹਾਣੀ, ਜਿਸ ਨੂੰ ਅਸੀਂ ਸਾਲਾਂ ਤੋਂ ਸੱਚ ਮੰਨਦੇ ਆ ਰਹੇ ਹਾਂ, ਉਹ ਗਲਤ ਨਿਕਲੇ? ਅੱਜ ਅਸੀਂ ਇੱਕ ਅਜਿਹੀ ਹੀ ਗੁਆਚੀ ਹੋਈ ਸਭਿਅਤਾ ਦੀ ਗੱਲ ਕਰਾਂਗੇ ਜਿਸ ਦੀ ਕਹਾਣੀ ਨੂੰ ਵਿਗਿਆਨ ਨੇ ਸਿਰੇ ਤੋਂ ਬਦਲ ਕੇ ਰੱਖ ਦਿੱਤਾ ਹੈ। ਪੁਰਾਤੱਤਵ, ਡੀਐਨਏ ਅਤੇ ਆਰਟੀਫੀਸ਼ੀਅਲ ਇੰਟੈਲੀਜੈਂਸ, ਇਹਨਾਂ ਸਭ ਨੇ ਮਿਲ ਕੇ ਇੱਕ ਬਿਲਕੁਲ ਵੱਖਰੀ ਸੱਚਾਈ ਨੂੰ ਸਾਡੇ ਸਾਹਮਣੇ ਲਿਆਂਦਾ ਹੈ।
ਇਹ ਹੈ ਸਿੰਧੂ ਘਾਟੀ ਸਭਿਅਤਾ, ਇੱਕ ਅਜਿਹੀ ਸਭਿਅਤਾ ਜੋ ਮਿਸਰ ਜਾਂ ਮੈਸੋਪੋਟਾਮੀਆ ਤੋਂ ਵੀ ਕਿਤੇ ਵੱਡੀ ਸੀ। ਸੋਚ ਕੇ ਦੇਖੋ, ਉਸ ਜ਼ਮਾਨੇ ਵਿੱਚ ਸ਼ਹਿਰਾਂ ਦੀ ਇੰਨੀ ਵਧੀਆ ਪਲੈਨਿੰਗ, ਪੱਕੀਆਂ ਇੱਟਾਂ ਦੇ ਘਰ ਤੇ ਪਾਣੀ ਦੇ ਪ੍ਰਬੰਧ ਲਈ ਤਾਂ ਕਮਾਲ ਦੇ ਸਿਸਟਮ ਬਣਾਏ ਹੋਏ ਸਨ। ਇਥੋਂ ਤੱਕ ਕਿ ਦੁਨੀਆ ਦਾ ਸਭ ਤੋਂ ਪੁਰਾਣਾ ਪਬਲਿਕ ਵਾਟਰ ਟੈਂਕ ਵੀ ਇੱਥੇ ਹੀ ਸੀ। ਪਰ ਫਿਰ ਅਚਾਨਕ ਇਹ ਵਸਦੇ ਰਸਦੇ ਸ਼ਹਿਰ ਵੀਰਾਨ ਹੋ ਗਏ ਤੇ ਸਾਨੂੰ ਜੋ ਕਹਾਣੀ ਸੁਣਾਈ ਗਈ, ਉਹ ਸੀ ਇੱਕ ਬਹੁਤ ਹੀ ਖੌਫਨਾਕ ਅਤੇ ਹਿੰਸਕ ਅੰਤ ਦੀ।
ਇੰਦਰ ਤੇ ਦੋਸ਼ ਹੈ, ਸਿਰਫ ਤਿੰਨ ਸ਼ਬਦ, ਪਰ ਇੱਕ ਮਸ਼ਹੂਰ ਪੁਰਾਤੱਤਵ ਵਿਗਿਆਨੀ ਦੇ ਕਹੇ ਹੋਏ ਸ਼ਬਦ ਸਨ। ਇਨ੍ਹਾਂ ਸ਼ਬਦਾਂ ਨੇ ਦਹਾਕਿਆਂ ਤੱਕ ਇੱਕ ਪੂਰੀ ਥਿਊਰੀ ਨੂੰ ਜਨਮ ਦਿੱਤਾ। ਇੱਕ ਦੇਵਤਾ, ਇੱਕ ਹਮਲਾ ਤੇ ਇੱਕ ਸਭਿਅਤਾ ਦਾ ਖਾਤਮਾ। ਕਹਾਣੀ ਤਾਂ ਬੜੀ ਦਿਲਚਸਪ ਲੱਗਦੀ ਹੈ, ਹੈ ਨਾ? ਪਰ ਅਸਲ ਸਵਾਲ ਇਹ ਹੈ ਕਿ ਇਸ ਵਿੱਚ ਕੋਈ ਸੱਚਾਈ ਸੀ?
ਤਾਂ ਫਿਰ ਕਈ ਸਾਲਾਂ ਤੱਕ ਜੋ ਕਹਾਣੀ ਸਭ ਤੋਂ ਵੱਧ ਮੰਨੀ ਗਈ, ਉਹ ਇਹ ਸੀ ਕਿ ਆਰੀਅਨ ਯੋਧਿਆਂ ਦੀਆਂ ਫੌਜਾਂ ਨੇ ਇਸ ਸ਼ਾਂਤ ਸਭਿਅਤਾ ਤੇ ਹਮਲਾ ਕਰਕੇ ਇਸ ਨੂੰ ਤਬਾਹ ਕਰ ਦਿੱਤਾ। ਮਤਲਬ ਕਿ ਸਿੰਧੂ ਘਾਟੀ ਦੇ ਸ਼ਹਿਰਾਂ ਦਾ ਅੰਤ ਬਹੁਤ ਬੇਰਹਿਮੀ ਨਾਲ ਹੋਇਆ। ਇਸ ਕਹਾਣੀ ਨੂੰ ਹੋਰ ਪੱਕਾ ਕੀਤਾ ਵੈਦਿਕ ਭਜਨਾਂ ਨੇ, ਜਿੱਥੇ ਦੇਵਤਾ ਇੰਦਰ ਨੂੰ ਕਿਲਿਆਂ ਨੂੰ ਤੋੜਨ ਵਾਲਾ ਕਿਹਾ ਗਿਆ ਹੈ ਤੇ ਘੋੜਿਆਂ ਤੇ ਰੱਥਾਂ ਤੇ ਸਵਾਰ ਯੋਧਿਆਂ ਬਾਰੇ ਦੱਸਿਆ ਗਿਆ ਹੈ। ਕਹਾਣੀ ਤਾਂ ਬਹੁਤ ਦਮਦਾਰ ਹੈ, ਪਰ ਜਦੋਂ ਪੁਰਾਤੱਤਵ ਵਿਗਿਆਨੀਆਂ ਨੇ ਜ਼ਮੀਨ ਤੇ ਸਬੂਤ ਲੱਭਣੇ ਸ਼ੁਰੂ ਕੀਤੇ, ਤਾਂ ਕਹਾਣੀ ਨੇ ਇੱਕ ਨਵਾਂ ਮੋੜ ਲੈ ਲਿਆ।
ਚਲੋ ਹੁਣ ਇੱਕ ਜਾਸੂਸ ਵਾਂਗ ਸੋਚਦੇ ਹਾਂ, ਜੇ ਇੰਨਾ ਵੱਡਾ ਹਮਲਾ ਤੇ ਕਤਲੇਆਮ ਹੋਇਆ ਤਾਂ ਜ਼ਮੀਨ ਤੇ ਇਸ ਦੇ ਸਬੂਤ ਹੋਣੇ ਚਾਹੀਦੇ ਨੇ, ਜਿਵੇਂ ਕਿ ਹਥਿਆਰ, ਸੜੇ ਹੋਏ ਸ਼ਹਿਰ ਅਤੇ ਹਜ਼ਾਰਾਂ ਲਾਸ਼ਾਂ। ਤਾਂ ਫਿਰ ਆਓ ਦੇਖੀਏ ਕਿ ਅਸਲ ਵਿੱਚ ਖੁਦਾਈ ਦੌਰਾਨ ਮਿਲਿਆ ਕੀ।
ਇਹ ਨੰਬਰ ਦੇਖੋ, ਸਿਰਫ ਸੈਂਤੀ। ਤਿੰਨ ਮੀਲ ਦੇ ਘੇਰੇ ਵਿੱਚ ਫੈਲੇ ਇੱਕ ਐਨੇ ਵੱਡੇ ਸ਼ਹਿਰ ਵਿੱਚ ਨੌਂ ਸਾਲਾਂ ਦੀ ਖੁਦਾਈ ਤੋਂ ਬਾਅਦ ਸਿਰਫ ਸੈਂਤੀ ਪਿੰਜਰ ਮਿਲੇ। ਇਹ ਗਿਣਤੀ ਕਿਸੇ ਵੀ ਤਰ੍ਹਾਂ ਇੱਕ ਵੱਡੇ ਕਤਲੇਆਮ ਦੀ ਕਹਾਣੀ ਨਾਲ ਮੇਲ ਨਹੀਂ ਖਾਂਦੀ। ਇੱਥੋਂ ਹੀ ਪੂਰੀ ਹਮਲੇ ਵਾਲੀ ਥਿਊਰੀ ਤੇ ਸਵਾਲ ਉੱਠਣੇ ਸ਼ੁਰੂ ਹੋ ਗਏ।
ਹੁਣ ਆਓ ਮਿੱਥ ਤੇ ਹਕੀਕਤ ਨੂੰ ਆਮੋ ਸਾਹਮਣੇ ਰੱਖ ਕੇ ਦੇਖਦੇ ਹਾਂ। ਮਿੱਥ ਕਹਿੰਦੀ ਹੈ ਕਿ ਆਰੀਅਨ ਫੌਜਾਂ ਨੇ ਹਮਲਾ ਕੀਤਾ, ਪਰ ਸੱਚਾਈ ਇਹ ਹੈ ਕਿ ਨਾ ਤਾਂ ਹਮਲਾਵਰਾਂ ਦਾ ਕੋਈ ਸਬੂਤ ਮਿਲਿਆ ਤੇ ਨਾ ਹੀ ਜੰਗੀ ਹਥਿਆਰਾਂ ਦਾ। ਮਿੱਥ ਸੜੇ ਹੋਏ ਕਿਲਿਆਂ ਦੀ ਗੱਲ ਕਰਦੀ ਹੈ, ਪਰ ਹਕੀਕਤ ਵਿੱਚ ਵੱਡੇ ਪੱਧਰ ਤੇ ਅੱਗ ਲੱਗਣ ਜਾਂ ਤਬਾਹੀ ਦੇ ਕੋਈ ਨਿਸ਼ਾਨ ਨਹੀਂ ਹਨ। ਹਜ਼ਾਰਾਂ ਦੇ ਕਤਲੇਆਮ ਦੀ ਥਾਂ ਤੇ ਸਿਰਫ ਸੈਂਤੀ ਇੱਧਰ-ਉੱਧਰ ਖਿੰਡੇ ਹੋਏ ਪਿੰਜਰ ਮਿਲੇ ਤੇ ਸਭ ਤੋਂ ਵੱਡੀ ਗੱਲ, ਕਿਲੇ ਵਿੱਚ ਆਖਰੀ ਲੜਾਈ ਦਾ ਕੋਈ ਸਬੂਤ ਨਹੀਂ ਮਿਲਿਆ, ਜਿੱਥੇ ਲੋਕਾਂ ਨੇ ਆਖਰੀ ਦਮ ਤੱਕ ਲੜਨਾ ਸੀ।
ਅਤੇ ਜਦੋਂ ਉਹਨਾਂ ਸੈਂਤੀ ਪਿੰਜਰਾਂ ਦੀ ਹੋਰ ਜਾਂਚ ਕੀਤੀ ਗਈ, ਤਾਂ ਕਹਾਣੀ ਹੋਰ ਵੀ ਕਮਜ਼ੋਰ ਹੋ ਗਈ। ਪਤਾ ਲੱਗਾ ਕਿ ਜ਼ਿਆਦਾਤਰ ਪਿੰਜਰ ਇੱਕੋ ਸਮੇਂ ਦੇ ਵੀ ਨਹੀਂ ਸਨ।
ਕਈ ਤਾਂ ਅਜਿਹੀਆਂ ਥਾਵਾਂ ਤੋਂ ਮਿਲੇ ਜਿੱਥੋਂ ਲੱਗਦਾ ਸੀ ਕਿ ਉਹਨਾਂ ਨੂੰ ਬਸ ਜਲਦੀ-ਜਲਦੀ ਦਫਨਾ ਦਿੱਤਾ ਗਿਆ ਹੋਵੇ, ਨਾ ਕਿ ਉਹ ਕਿਸੇ ਲੜਾਈ ਵਿੱਚ ਮਾਰੇ ਗਏ ਹੋਣ। ਜਿਸ ਮਸ਼ਹੂਰ ਡੈਡਮੈਨਜ਼ ਲੇਨ ਦੇ ਪਿੰਜਰ ਦੀ ਗੱਲ ਹੁੰਦੀ ਹੈ, ਉਹ ਵੀ ਗਲੀ ਤੇ ਨਹੀਂ, ਸਗੋਂ ਬਾਅਦ ਦੇ ਮਲਬੇ ਦੇ ਹੇਠਾਂ ਮਿਲਿਆ ਸੀ ਅਤੇ ਕਿਸੇ ਵੀ ਪਿੰਜਰ ਕੋਲ ਕੋਈ ਢਾਲ ਜਾਂ ਹਥਿਆਰ ਨਹੀਂ ਸੀ। ਸਿੱਧੀ ਗੱਲ ਇਹ ਹੈ ਕਿ ਹਮਲੇ ਦਾ ਕੋਈ ਠੋਸ ਸਬੂਤ ਹੈ ਹੀ ਨਹੀਂ।
ਤਾਂ ਫਿਰ ਜੇ ਹਮਲਾਵਰ ਨਹੀਂ, ਤਾਂ ਅਸਲ ਦੋਸ਼ੀ ਕੌਣ ਸੀ? ਵਿਗਿਆਨ ਇੱਕ ਬਿਲਕੁਲ ਵੱਖਰੇ ਕਾਰਨ ਵੱਲ ਇਸ਼ਾਰਾ ਕਰਦਾ ਹੈ: ਵਾਤਾਵਰਣ ਵਿੱਚ ਬਦਲਾਅ। ਇੱਕ ਹੌਲੀ ਪਰ ਬਹੁਤ ਹੀ ਖਤਰਨਾਕ ਤਬਦੀਲੀ, ਜਿਸ ਦਾ ਮੁਕਾਬਲਾ ਕੋਈ ਫੌਜ ਨਹੀਂ ਕਰ ਸਕਦੀ ਸੀ।
ਤਾਂ ਫਿਰ ਅਸਲ ਵਿੱਚ ਹੋਇਆ ਕੀ? ਆਓ ਇਸ ਨੂੰ ਕਦਮ ਦਰ ਕਦਮ ਸਮਝੀਏ। ਸਭ ਤੋਂ ਪਹਿਲਾਂ ਅਰਬ ਸਾਗਰ ਦਾ ਤੱਟ ਉੱਚਾ ਹੋ ਗਿਆ। ਇਸ ਕਰਕੇ ਨਦੀਆਂ ਵਿੱਚ ਭਿਆਨਕ ਹੜ੍ਹ ਆਉਣ ਲੱਗੇ ਅਤੇ ਜ਼ਮੀਨ ਹੇਠਲਾ ਪਾਣੀ ਉੱਪਰ ਆ ਗਿਆ। ਫਿਰ ਮਿੱਟੀ ਵਿੱਚ ਲੂਣ ਦੀ ਮਾਤਰਾ ਵੱਧ ਗਈ, ਜਿਸ ਨਾਲ ਖੇਤੀ ਕਰਨਾ ਲਗਭਗ ਨਾਮੁਮਕਿਨ ਹੋ ਗਿਆ। ਅਤੇ ਅਖੀਰ ਵਿੱਚ ਜਦੋਂ ਖੇਤੀ ਤੇ ਵਪਾਰ ਖਤਮ ਹੋਇਆ, ਤਾਂ ਆਰਥਿਕਤਾ ਡੁੱਬ ਗਈ ਤੇ ਲੋਕ ਹੌਲੀ-ਹੌਲੀ ਆਪਣੇ ਸ਼ਹਿਰ ਛੱਡ ਕੇ ਨਵੀਆਂ ਥਾਵਾਂ ਵੱਲ ਜਾਣ ਲਈ ਮਜਬੂਰ ਹੋ ਗਏ। ਇਹ ਕੋਈ ਹਮਲਾ ਨਹੀਂ ਸੀ, ਇਹ ਇੱਕ ਵਾਤਾਵਰਣਿਕ ਸੰਕਟ ਸੀ।
ਪਰ ਕਹਾਣੀ ਇੱਥੇ ਹੀ ਖਤਮ ਨਹੀਂ ਹੁੰਦੀ। ਸ਼ਹਿਰ ਤਾਂ ਖਾਲੀ ਹੋ ਗਏ, ਪਰ ਉਹਨਾਂ ਲੋਕਾਂ ਦਾ ਕੀ ਬਣਿਆ? ਦਹਾਕਿਆਂ ਤੱਕ ਇਹੀ ਮੰਨਿਆ ਜਾਂਦਾ ਸੀ ਕਿ ਉਹ ਲੋਕ ਇਤਿਹਾਸ ਦੇ ਪੰਨਿਆਂ ਵਿੱਚ ਕਿਤੇ ਗੁਆਚ ਗਏ। ਪਰ ਹੁਣ ਜੈਨੇਟਿਕਸ ਨੇ ਇੱਕ ਹੋਰ ਵੀ ਹੈਰਾਨ ਕਰਨ ਵਾਲੀ ਸੱਚਾਈ ਸਾਡੇ ਸਾਹਮਣੇ ਰੱਖੀ ਏ।
ਦੇਖੋ, ਇਸ ਸਬੂਤ ਨੂੰ ਲੱਭਣਾ ਕੋਈ ਸੌਖਾ ਕੰਮ ਨਹੀਂ ਸੀ। ਗਰਮ ਅਤੇ ਨਮੀ ਵਾਲੇ ਮੌਸਮ ਵਿੱਚ ਹਜ਼ਾਰਾਂ ਸਾਲਾਂ ਬਾਅਦ ਡੀਐਨਏ ਬਚਦਾ ਹੀ ਨਹੀਂ, ਉਹ ਖਤਮ ਹੋ ਜਾਂਦਾ ਹੈ। ਇਸੇ ਕਰਕੇ ਸਿੰਧੂ ਘਾਟੀ ਦੇ ਲੋਕਾਂ ਦੇ ਜੈਨੇਟਿਕ ਰਾਜ਼ ਇੰਨੇ ਲੰਬੇ ਸਮੇਂ ਤੱਕ ਇੱਕ ਭੇਦ ਬਣੇ ਰਹੇ।
ਪਰ ਫਿਰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ। ਵਿਗਿਆਨੀਆਂ ਨੇ ਇੱਕ ਸਿੰਧੂ ਕਬਰਸਤਾਨ ਦੇ ਇਕਾਹਠ ਪਿੰਜਰਾਂ ਦੀ ਜਾਂਚ ਕੀਤੀ। ਉਹਨਾਂ ਨੂੰ ਚਾਰ ਹਜ਼ਾਰ ਸਾਲ ਪੁਰਾਣੀ ਇੱਕ ਔਰਤ ਦੇ ਪਿੰਜਰ ਵਿੱਚ ਥੋੜਾ ਜਿਹਾ ਸੁਰੱਖਿਅਤ ਡੀਐਨਏ ਮਿਲ ਗਿਆ। ਇਸ ਨਾਲ ਉਹਨਾਂ ਨੇ ਸਿੰਧੂ ਘਾਟੀ ਦੇ ਕਿਸੇ ਇਨਸਾਨ ਦਾ ਪਹਿਲਾ ਪੂਰਾ ਜੀਨੋਮ ਤਿਆਰ ਕੀਤਾ ਅਤੇ ਇਸ ਖੋਜ ਨੇ ਸਭ ਕੁਝ ਬਦਲ ਦਿੱਤਾ, ਕਿਉਂਕਿ ਇਸ ਨੇ ਸਿੰਧੂ ਲੋਕਾਂ ਅਤੇ ਅੱਜ ਦੇ ਦੱਖਣੀ ਏਸ਼ੀਆਈ ਲੋਕਾਂ ਵਿਚਕਾਰ ਇੱਕ ਸਿੱਧਾ ਜੈਨੇਟਿਕ ਸਬੰਧ ਸਥਾਪਿਤ ਕਰ ਦਿੱਤਾ।
ਇਹ ਇੱਕ ਇਤਿਹਾਸ ਨੂੰ ਬਦਲਣ ਵਾਲੀ ਖੋਜ ਸੀ। ਉਹ ਲੋਕ ਗਾਇਬ ਨਹੀਂ ਹੋਏ ਸਨ। ਉਹਨਾਂ ਨੇ ਆਪਣੇ ਸ਼ਹਿਰ ਛੱਡੇ, ਨਵੀਆਂ ਥਾਵਾਂ ਤੇ ਗਏ, ਦੂਜੇ ਲੋਕਾਂ ਵਿੱਚ ਰਲ ਮਿਲ ਗਏ ਅਤੇ ਉਹਨਾਂ ਦੀ ਵਿਰਾਸਤ ਅੱਜ ਵੀ ਦੱਖਣੀ ਏਸ਼ੀਆ ਦੇ ਕਰੋੜਾਂ ਲੋਕਾਂ ਵਿੱਚ ਜ਼ਿੰਦਾ ਹੈ। ਉਹ ਖਤਮ ਨਹੀਂ ਹੋਏ, ਸਗੋਂ ਉਹ ਅੱਜ ਦੇ ਲੋਕਾਂ ਦੇ ਪੂਰਵਜ ਬਣ ਗਏ।
ਪਰ ਇੱਕ ਆਖਰੀ ਅਤੇ ਸਭ ਤੋਂ ਵੱਡਾ ਰਹੱਸ ਅਜੇ ਵੀ ਬਾਕੀ ਹੈ, ਉਹਨਾਂ ਦੀ ਲਿਪੀ। ਚਾਰ ਸੌ ਤੋਂ ਵੱਧ ਅਲੱਗ-ਅਲੱਗ ਚਿੰਨ੍ਹਾਂ ਵਾਲੀ ਇਸ ਲਿਪੀ ਨੂੰ ਪਿਛਲੇ ਸੌ ਸਾਲਾਂ ਤੋਂ ਕੋਈ ਪੜ੍ਹ ਨਹੀਂ ਸਕਿਆ। ਪਰ ਹੁਣ ਇਸ ਕੋਡ ਨੂੰ ਤੋੜਨ ਲਈ ਕੰਪਿਊਟਰ ਅਤੇ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਮਦਦ ਲਈ ਜਾ ਰਹੀ ਹੈ।
ਅਤੇ ਇਹ ਇੱਕ ਵਧੀਆ ਉਦਾਹਰਣ ਹੈ ਕਿ ਕਿਵੇਂ ਪੁਰਾਣੀਆਂ ਚੀਜ਼ਾਂ ਨੂੰ ਨਵੀਂ ਟੈਕਨੋਲੋਜੀ ਨਾਲ ਜੋੜਿਆ ਜਾ ਰਿਹਾ ਹੈ।
ਰਿਸਰਚਰ A I ਦੀ ਵਰਤੋਂ ਕਰਕੇ ਚਿੰਨ੍ਹਾਂ ਦੇ ਪੈਟਰਨ, ਉਹਨਾਂ ਦੀ ਵਰਤੋਂ ਅਤੇ ਲਿਖਣ ਦੇ ਢੰਗ ਦਾ ਵਿਸ਼ਲੇਸ਼ਣ ਕਰ ਰਹੇ ਹਨ ਅਤੇ ਇਸ ਤੋਂ ਲਿਪੀ ਦੇ ਮਕਸਦ ਬਾਰੇ ਬਹੁਤ ਹੈਰਾਨ ਕਰਨ ਵਾਲੀਆਂ ਗੱਲਾਂ ਸਾਹਮਣੇ ਆ ਰਹੀਆਂ ਹਨ।
ਖੈਰ, ਲੰਬੇ ਸਮੇਂ ਤੋਂ ਇਹ ਸੋਚਿਆ ਜਾਂਦਾ ਸੀ ਕਿ ਇਹ ਲਿਪੀ ਸਿਰਫ ਪ੍ਰਸ਼ਾਸਨਿਕ ਕੰਮਾਂ ਜਾਂ ਵਪਾਰ ਦੇ ਲੈਣ-ਦੇਣ ਲਈ ਸੀ, ਜਿਵੇਂ ਕਿ ਟੈਕਸ ਦੀਆਂ ਰਸੀਦਾਂ ਵਗੈਰਾ। ਪਰ A I ਵਿਸ਼ਲੇਸ਼ਣ ਇੱਕ ਬਿਲਕੁਲ ਵੱਖਰੀ ਤਸਵੀਰ ਪੇਸ਼ ਕਰ ਰਿਹਾ ਹੈ। ਇਹ ਦਰਸਾਉਂਦਾ ਹੈ ਕਿ ਇਸ ਵਿੱਚ ਧਾਰਮਿਕ ਅਤੇ ਦਾਰਸ਼ਨਿਕ ਵਿਚਾਰ, ਰੀਤੀ-ਰਿਵਾਜ਼ਾਂ ਦੇ ਮੰਤਰ ਅਤੇ ਬ੍ਰਹਮੰਡ ਬਾਰੇ ਡੂੰਘੀਆਂ ਗੱਲਾਂ ਲਿਖੀਆਂ ਹੋ ਸਕਦੀਆਂ ਹਨ। ਇਹ ਸਿਰਫ ਵਪਾਰ ਦਾ ਹਿਸਾਬ-ਕਿਤਾਬ ਨਹੀਂ ਸੀ, ਸਗੋਂ ਰੂਹਾਨੀ ਗਿਆਨ ਦਾ ਖਜ਼ਾਨਾ ਹੋ ਸਕਦਾ ਹੈ।
ਅਤੇ ਇਹ ਸਿਰਫ ਇੱਕ ਅੰਦਾਜ਼ਾ ਨਹੀਂ ਹੈ। ਕੰਪਿਊਟਰ ਵਿਸ਼ਲੇਸ਼ਣ ਨੇ ਕੁਝ ਖਾਸ ਚਿੰਨ੍ਹਾਂ ਦੇ ਸੰਭਾਵੀ ਅਰਥ ਵੀ ਦੱਸੇ ਹਨ, ਜਿਵੇਂ ਕਿ ਬ੍ਰਹਿਮੰਡੀ ਵਿਵਸਥਾ, ਧਾਰਮਿਕ ਰਸਮ, ਬ੍ਰਹਿਮੰਡੀ ਚੱਕਰ ਅਤੇ ਤਰੱਕੀ ਦਾ ਰਾਹ। ਇਹ ਸ਼ਬਦ ਸਾਨੂੰ ਉਹਨਾਂ ਦੇ ਸੋਚਣ ਦੇ ਢੰਗ ਅਤੇ ਦੁਨੀਆ ਨੂੰ ਦੇਖਣ ਦੇ ਨਜ਼ਰੀਏ ਦੀ ਇੱਕ ਝਲਕ ਦਿੰਦੇ ਹਨ।
ਅਤੇ ਜਦੋਂ ਇਹਨਾਂ ਸਾਰੇ ਵਿਚਾਰਾਂ ਨੂੰ ਜੋੜਿਆ ਜਾਂਦਾ ਹੈ, ਤਾਂ ਇੱਕ ਸੰਭਾਵੀ ਅਨੁਵਾਦ ਕੁਝ ਇਸ ਤਰ੍ਹਾਂ ਦਾ ਨਿਕਲਦਾ ਹੈ। ਇਹ ਸਾਨੂੰ ਉਹਨਾਂ ਪ੍ਰਾਚੀਨ ਲੋਕਾਂ ਦੀ ਆਵਾਜ਼ ਸੁਣਨ ਦਾ ਮੌਕਾ ਦਿੰਦਾ ਹੈ, ਇੱਕ ਅਜਿਹੀ ਆਵਾਜ਼ ਜੋ ਇੱਕ ਗੁੰਝਲਦਾਰ ਵਿਸ਼ਵਾਸ ਪ੍ਰਣਾਲੀ ਅਤੇ ਬ੍ਰਹਮੰਡ ਦੀ ਡੂੰਘੀ ਸਮਝ ਨੂੰ ਦਰਸਾਉਂਦੀ ਹੈ।
ਤਾਂ ਫਿਰ ਆਓ ਇੱਕ ਕਦਮ ਪਿੱਛੇ ਹਟ ਕੇ ਦੇਖੀਏ ਕਿ ਇਹ ਸਭ ਕਿੰਨਾ ਬਦਲ ਗਿਆ ਹੈ। ਵਿਗਿਆਨ ਨੇ ਸਿਰਫ ਕੁਝ ਛੋਟੇ-ਮੋਟੇ ਵੇਰਵੇ ਨਹੀਂ ਬਦਲੇ, ਇਸ ਨੇ ਤਾਂ ਪੂਰੀ ਦੀ ਪੂਰੀ ਕਹਾਣੀ ਨੂੰ ਹੀ ਨਵੇਂ ਸਿਰੇ ਤੋਂ ਲਿਖ ਦਿੱਤਾ ਹੈ।
ਇਹ ਸਲਾਈਡ ਸਾਰੀ ਗੱਲ ਦਾ ਨਿਚੋੜ ਹੈ। ਪੁਰਾਣੀ ਕਹਾਣੀ ਕੀ ਸੀ? ਕਿ ਇੱਕ ਹਿੰਸਕ ਹਮਲੇ ਨਾਲ ਸਭ ਖਤਮ ਹੋ ਗਿਆ। ਨਵਾਂ ਵਿਗਿਆਨ ਕੀ ਕਹਿੰਦਾ ਹੈ? ਕਿ ਮੌਸਮ ਵਿੱਚ ਬਦਲਾਅ ਕਾਰਨ ਪਤਨ ਹੋਇਆ ਹੈ। ਪਹਿਲਾਂ ਮੰਨਿਆ ਜਾਂਦਾ ਸੀ ਕਿ ਉਹ ਲੋਕ ਇਤਿਹਾਸ 'ਚ ਗੁੰਮ ਹੋ ਗਏ। ਹੁਣ ਸਾਨੂੰ ਪਤਾ ਹੈ ਕਿ ਉਹ ਅੱਜ ਦੇ ਦੱਖਣੀ ਏਸ਼ੀਆਈ ਲੋਕਾਂ ਦੇ ਪੂਰਵਜ ਹਨ। ਲਿਪੀ ਨੂੰ ਸਿਰਫ ਵਪਾਰਕ ਰਿਕਾਰਡ ਸਮਝਿਆ ਜਾਂਦਾ ਸੀ, ਪਰ ਹੁਣ ਲੱਗਦਾ ਹੈ ਕਿ ਇਸ ਵਿੱਚ ਗੁੰਝਲਦਾਰ ਦਾਰਸ਼ਨਿਕ ਵਿਚਾਰ ਹਨ। ਇਸ ਤਰ੍ਹਾਂ ਪੂਰੀ ਕਹਾਣੀ ਸ਼ੁਰੂ ਤੋਂ ਲੈ ਕੇ ਅੰਤ ਤੱਕ ਬਦਲ ਗਈ ਹੈ।
ਅਤੇ ਇਹ ਸਭ ਸਾਨੂੰ ਇੱਕ ਬਹੁਤ ਵੱਡੇ ਸਵਾਲ ਤੇ ਲਿਆ ਕੇ ਛੱਡ ਦਿੰਦਾ ਹੈ। ਸਿੰਧੂ ਘਾਟੀ ਤਾਂ ਸਿਰਫ ਇੱਕ ਉਦਾਹਰਣ ਹੈ ਕਿ ਕਿਵੇਂ ਵਿਗਿਆਨ ਸਾਡੇ ਅਤੀਤ ਬਾਰੇ ਸਾਡੀ ਸਮਝ ਨੂੰ ਬਦਲ ਸਕਦਾ ਹੈ। ਇਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਹੈ ਕਿ ਇਤਿਹਾਸ ਦੀਆਂ ਹੋਰ ਕਿੰਨੀਆਂ ਕਹਾਣੀਆਂ, ਜਿਨ੍ਹਾਂ ਨੂੰ ਅਸੀਂ ਅੱਜ ਸੱਚ ਮੰਨਦੇ ਹਾਂ, ਸ਼ਾਇਦ ਇੱਕ ਦਿਨ ਕਿਸੇ ਨਵੀਂ ਵਿਗਿਆਨਿਕ ਖੋਜ ਦੀ ਰੋਸ਼ਨੀ ਵਿੱਚ ਪੂਰੀ ਤਰ੍ਹਾਂ ਮੁੜ ਲਿਖੀਆਂ ਜਾਣ।